ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਿਸਾਨ ਵੀਰਾਂ ਦਾ ਮੁੱਖ ਸਵਾਲ ਹੁਣ ਇਹ ਆ ਰਿਹਾ, ਕਿਉਂਕਿ ਦੇਖੋ ਜਿਹੜੀਆਂ ਪਹਿਲਾਂ ਵਾਲੀਆਂ ਕਿਸਮਾਂ ਨੇ ਦੇਖੀਆਂ ਪਰਖੀਆਂ, ਉਹਨਾਂ ਤੋਂ ਇਲਾਵਾ ਜਿਹੜੀ ਬਿਜਾਈ ਹੈ ਇਸ ਸਾਲ ਨਵੀਆਂ ਕਿਸਮਾਂ ਦੇ ਵਿੱਚ ਜਿਹੜੀਆਂ ਪਿਛਲੇ ਇੱਕ ਦੋ ਸਾਲਾਂ ਤੋਂ ਬਹੁਤ ਵਧੀਆ ਪਰਫੋਰਮੈਂਸ ਦਿੱਤੀ, ਪੀ ਬੀ ਡਬਲਿਊ ਅੱਠ ਸੌ ਛੱਬੀ ਅਤੇ ਡੀ ਬੀ ਡਬਲਿਊ ਤਿੰਨ ਸੌ ਸਤਾਈ, ਇਹਨਾਂ ਦਾ ਜਿਹੜਾ ਰਕਬਾ ਇਹਨਾਂ ਹੇਠ ਕਾਫੀ ਆਊਗਾ। ਇਹ ਤੋਂ ਇਲਾਵਾ ਡੀ ਬੀ ਡਬਲਿਊ ਤਿੰਨ ਸੌ ਤਿੰਨ ਕਹਿ ਲਈਏ ਜਾਂ ਐਚ ਡੀ ਤੀਹ ਛਿਆਸੀ, ਡੀ ਬੀ ਡਬਲਿਊ ਦੋ ਸੌ ਬਾਈ, ਡੀ ਬੀ ਡਬਲਿਊ ਇੱਕ ਸੌ ਸਤਾਸੀ ਹੇਠ ਕਾਫੀ ਰਕਬਾ ਆਉਣਾ। ਅਤੇ ਇਹ ਦੋ ਕਿਸਮਾਂ ਨੇ ਡੀ ਬੀ ਡਬਲਿਊ ਤਿੰਨ ਸੌ ਸਤਾਈ ਅਤੇ ਪੀ ਬੀ ਡਬਲਿਊ ਅੱਠ ਸੌ ਛੱਬੀ, ਇਹਦੇ ਬਾਰੇ ਕਿਸਾਨ ਵੀਰ ਪੁੱਛ ਰਹੇ ਸੀਗੇ ਕਿ ਇੱਕ ਦੋ ਸਵਾਲ ਆਏ ਸੀ ਮਿਕਸ ਕਰਕੇ ਬੀਜਣ ਬਾਰੇ। ਮਿਕਸ ਕਰਕੇ ਬੀਜਣ ਦਾ ਕਿਸਾਨ ਵੀਰੋ ਮੈਂ ਤੁਹਾਨੂੰ ਇੱਕ ਜਿਹੜਾ ਫੰਡਾਮੈਂਟਲ ਮੈਂ ਦੱਸਿਆ ਸੀ ਕਿ ਇਹਦਾ ਜਿਹੜਾ ਸਿਧਾਂਤ ਕੀ ਹੈ ਕਿ ਦੋ ਕਿਸਮਾਂ ਜਾਂ ਤਿੰਨ ਕਿਸਮਾਂ ਜਿਹੜੀਆਂ ਆਪਾਂ ਮਿਕਸ ਕਰਕੇ ਬੀਜਦੇ ਹਾਂ, ਉਹਨਾਂ ਦੀ ਇੱਕ ਤਾਂ ਪੀਕ ਨਿਊਟਰੀਐਂਟ ਡਿਮਾਂਡ ਹੈ ਜਿਹੜੀ ਉਹਨਾਂ ਦੀ ਤੱਤਾਂ ਦੀ, ਖੁਰਾਕੀ ਤੱਤਾਂ ਦੀ ਜ਼ਰੂਰਤ ਹੈ, ਇੱਕ ਉਹਦੇ 'ਚ ਫਰਕ ਹੁੰਦਾ, ਟਾਈਮਿੰਗ 'ਚ ਫਰਕ ਹੁੰਦਾ, ਰੂਟ ਲੈਂਥ 'ਚ ਫਰਕ ਹੁੰਦਾ, ਹਾਈਟ ਦਾ ਫਰਕ ਹੁੰਦਾ। ਇਸ ਕਰਕੇ ਉਹ ਜਿਹੜੀਆਂ ਹੈਗੀਆਂ ਦੋਵੇਂ ਇੱਕ ਦੂਜੇ ਨਾਲ ਕੰਪੀਟੀਸ਼ਨ ਘਟਾਉਂਦੀਆਂ ਨੇ ਅਤੇ ਬੈਸਟ ਪਰਫੋਰਮੈਂਸ ਆਪਦੀ ਦਿੰਦੀਆਂ ਨੇ, ਬਜਾਏ ਕਿ ਉਸੇ ਹੀ ਕਿਸਮ ਦੇ ਬੂਟੇ ਗਿਣਤੀ 'ਚ ਵੱਧ ਹੋਣ। ਵੈਸੇ ਤਾਂ ਇਹ ਦੋਨੇ ਕਿਸਮਾਂ ਜਿਹੜੀਆਂ ਇਕੱਲੀਆਂ ਇਕੱਲੀਆਂ ਵੀ ਬੈਸਟ ਪਰਫੋਰਮੈਂਸ ਦਿੱਤੀ ਪਿਛਲੇ ਸਾਲਾਂ 'ਚ। ਜਿਹੜੀ ਪੀ ਬੀ ਡਬਲਿਊ ਅੱਠ ਸੌ ਛੱਬੀ, ਇਹਦੀ ਔਸਤ ਦੀ ਔਸਤ ਝਾੜ ਆ ਜਿਹੜਾ ਚੌਵੀ ਕੁਇੰਟਲ ਤਾਈਂ ਆ, ਇੱਕ ਸੌ ਅਠਤਾਲੀ ਦਿਨ 'ਚ ਪੱਕਦੀ ਹੈ, ਸੌ ਸੈਂਟੀਮੀਟਰ ਔਸਤ ਕੱਦ ਹੈ, ਬਿਮਾਰੀਆਂ ਪ੍ਰਤੀ ਸਹਿਣਸ਼ੀਲਤਾ ਕਾਫੀ ਵਧੀਆ ਹੈਗੀ ਹੈ, ਡਿੱਗਣ ਦੀ ਕੋਈ ਸਮੱਸਿਆ ਹੈ ਨਹੀਂ ਗੀ। ਅਤੇ ਪਿਛਲੇ ਸਾਲ ਕਿਸਾਨ ਵੀਰਾਂ ਨੇ ਜਿਹੜਾ ਛੱਬੀ, ਸਤਾਈ, ਅਠਾਈ ਕੁਇੰਟਲ ਤਾਈਂ, ਕਿਉਂਕਿ ਥੱਲੇ ਕਮੈਂਟ ਕਰਕੇ ਕਿਸਾਨ ਵੀਰ ਆਪਦਾ ਫੀਡਬੈਕ ਦੇ ਦਿੰਦੇ ਕਿ ਅਸੀਂ ਇੰਨਾ ਇੰਨਾ ਝਾੜ ਲਿਆ। ਅਤੇ ਜਿਹੜੀ ਡੀ ਬੀ ਡਬਲਿਊ ਤਿੰਨ ਸੌ ਸਤਾਈ ਹੈ, ਉਹਦਾ ਤਾਂ ਔਸਤ ਝਾੜ ਆ ਜਿਹੜਾ ਉਹ ਅਠਾਈ, ਉਨੱਤੀ, ਤੀਹ ਕੁਇੰਟਲ ਤੱਕ ਆ ਅਤੇ ਪਿਛਲੇ ਸਾਲ ਜਿਹੜਾ ਰੇਟ ਤੇਤੀ ਕੁਇੰਟਲ ਪਲੱਸ ਰਿਕਾਰਡ ਰਿਹਾ ਅਤੇ ਚੌਂਤੀ ਪੈਂਤੀ ਕੁਇੰਟਲ ਤੱਕ ਦੋਹਾਂ ਦਾ ਜਿਹੜਾ ਪੋਟੈਂਸ਼ੀਅਲ, ਦੋਹੇ ਕਿਸਮਾਂ ਜਿਹੜੀਆਂ ਹੈਗੀਆਂ ਤੀਹ ਕੁਇੰਟਲ ਪਲੱਸ ਕ੍ਰੋਸ ਕਰ ਸਕਦੀਆਂ, ਬੱਤੀ, ਤੇਤੀ, ਚੌਂਤੀ ਕੁਇੰਟਲ ਤੱਕ ਆਪਾਂ ਬੜੀ ਆਸਾਨੀ ਨਾਲ ਝਾੜ ਲੈ ਸਕਦੇ। ਤਾਂ ਇਹਨਾਂ ਦਾ ਸੱਤ ਦਿਨ ਦਾ ਜਿਹੜਾ ਪਕਾ ਦਾ ਫਰਕ ਆ, ਉਹ ਚੀਜ਼ ਇਹ ਪਲੱਸ ਪੁਆਇੰਟ ਦਿੰਦੀ ਹੈ ਕਿ ਜਿਹੜੀ ਇਹ ਅੱਠ ਸੌ ਛੱਬੀ ਇੱਕ ਸੌ ਅਠਤਾਲੀ ਦਿਨ ਅਤੇ ਦੂਸਰੀ ਤਿੰਨ ਸੌ ਸਤਾਈ ਇੱਕ ਸੌ ਪਚਵੰਜਾ ਦਿਨ, ਸੱਤ ਦਿਨ ਦਾ ਫਰਕ ਆ। ਕਣਕ ਦੇ ਵਿੱਚ ਦੋ ਹਫ਼ਤੇ ਵੀ ਕਵਰ ਹੋ ਜਾਂਦੇ ਹੁੰਦੇ ਪਕਾ ਦੇ, ਕਿਉਂਕਿ ਇਹਨੇ ਜਿਹੜਾ ਝੋਨੇ ਵਾਂਗੂ ਬਹੁਤਾ ਬਹਿਣਾ ਨਹੀਂ ਹੁੰਦਾ ਗਾ। ਹਾਂ, ਜੇ ਜ਼ਿਆਦਾ ਚੜ੍ਹਾ ਕੇ ਆਪਾਂ ਵੱਢਦੇ ਫਿਰ ਉੱਥੇ ਜਿਹੜੀ ਕਿਰਨ ਦੀ ਸਮੱਸਿਆ ਆ ਸਕਦੀ ਹੁੰਦੀ ਹੈ। ਤਾਂ ਉਹ ਜਿਹੜੇ ਪੀਕ ਨਿਊਟਰੀਐਂਟ ਡਿਮਾਂਡ ਇਹਨਾਂ ਦੀ ਉਹਦਾ ਫਰਕ, ਹਾਈਟ ਦੋ ਸੈਂਟੀਮੀਟਰ ਦਾ ਫਰਕ, ਤਿੰਨ ਸੌ ਸਤਾਈ ਜਿਹੜੀ ਅਠਾਨਵੇਂ ਸੈਂਟੀਮੀਟਰ ਆ, ਦੂਸਰੀ ਸੌ ਸੈਂਟੀਮੀਟਰ ਔਸਤ ਕੱਦ, ਤਾਂ ਉਹਦੇ ਕਰਕੇ ਆਪਾਂ ਇਹਨਾਂ ਨੂੰ ਬੀਜ ਸਕਦੇ ਜੇ ਤੁਸੀਂ ਮਿਕਸ ਕਰਕੇ ਬੀਜੋ। ਜੇ ਬੀਜ ਦੀ ਮਾਤਰਾ ਦੇ ਵਿੱਚ ਜਿਹੜੀ ਘੱਟ ਕੱਦ ਵਾਲੀ ਕਿਸਮ ਹੁੰਦੀ, ਉਹਦਾ ਬੀਜ ਆਪਾਂ ਥੋੜ੍ਹਾ ਜਿਹਾ ਵੱਧ ਰੱਖਣਾ ਹੁੰਦਾ, ਲੰਬੇ ਕੱਦ ਵਾਲੀ ਜਿਹੜਾ ਉਹਦਾ ਘੱਟ ਰੱਖਣਾ ਹੁੰਦਾ। ਇਹ 'ਚ ਤੁਸੀਂ ਫਿਫਟੀ ਫਿਫਟੀ ਵੀ ਪਾ ਸਕਦੇ, ਵੀਹ ਵੀਹ ਕਿੱਲੋ ਵੀ, ਅਤੇ ਜੇ ਵੱਧ ਘੱਟ ਕਰਨਾ ਤਾਂ ਫਿਰ ਤੁਸੀਂ ਜਿਹੜੀ ਤਿੰਨ ਸੌ ਸਤਾਈ ਆ ਉਹਦਾ ਪੱਚੀ ਕਰੋ ਅਤੇ ਦੂਸਰੀ ਦਾ ਪੰਦਰਾਂ ਕਰੋ। ਜੇ ਆਪਾਂ ਪੰਤਾਲੀ ਕਿੱਲੋ ਬੀਜ ਪਾਉਣਾ ਤਾਂ ਪੱਚੀ ਕਿੱਲੋ ਤਿੰਨ ਸੌ ਸਤਾਈ ਦਾ ਅਤੇ ਵੀਹ ਕਿੱਲੋ ਅੱਠ ਸੌ ਛੱਬੀ ਦਾ, ਇਸੇ ਰੇਸ਼ੋ ਦੇ ਵਿੱਚ ਤੁਸੀਂ ਜਿਹੜੀ ਹੈਗੀ ਬਿਜਾਈ ਕਰ ਸਕਦੇ। ਵੈਸੇ ਜਿਹੜੀਆਂ ਟੋਪ ਦੀਆਂ ਆਉਣ ਵਾਲੀਆਂ ਹਰ ਸਾਲ ਨਵੀਆਂ ਕਿਸਮਾਂ ਕਿਸਾਨ ਵੀਰੋ ਬਰੀਡ ਕੀਤੀਆਂ ਜਾਂਦੀਆਂ ਨੇ, ਸਾਰੀਆਂ ਹੀ ਸ਼ਾਨਦਾਰ ਝਾੜ ਨੇ। ਇਹਦੇ ਵਿੱਚ ਖਾਸ ਖਿਆਲ ਇਹ ਰੱਖਣਾ ਕਿ ਜੇ ਆਪਾਂ ਮਿਕਸ ਕਰਕੇ ਬੀਜਣੀ ਆ, ਹੁਣ ਤਾਂ ਵੈਸੇ ਟਾਈਮ ਜਿਹੜਾ ਹੈਗਾ ਇੱਕ ਨਵੰਬਰ ਅੱਜ ਹੋ ਗਿਆ, ਬਿਜਾਈ ਆ ਨਾ ਜਿਹੜੀ ਪੰਜ ਨਵੰਬਰ ਤੋਂ ਬਾਅਦ ਕਰਨੀ ਹੈ। P B W ਅੱਠ ਸੌ ਛੱਬੀ ਬਾਰੇ ਮੈਂ ਸਪੈਸ਼ਲ ਵੀ ਵੀਡੀਓ ਪਾਈ ਸੀਗੀ ਕਿ ਇਹਦੀ ਆਪਾਂ ਬਿਜਾਂਦ ਅਕਤੂਬਰ 'ਚ ਤਾਂ ਕਰਨੀ ਹੋਣੀ। ਹੁਣ ਜਿਹੜੇ ਕਿਸਾਨ ਵੀਰਾਂ ਨੇ ਕਰਤੀ ਉਹ ਵੱਖਰੀ ਗੱਲ ਆ, ਹੁਣ ਤਾਂ ਟਾਈਮ ਵੀ ਹੈ ਨਹੀਂ ਗਾ। ਪੰਜ ਤੋਂ ਪੰਦਰਾਂ ਨਵੰਬਰ ਵਾਲੀ ਬੈਸਟ ਵਿੰਡੋ ਆ, ਸੱਤ ਅੱਠ ਨਵੰਬਰ ਦੇ ਤਕਰੀਬਨ ਜੇ ਤੁਸੀਂ ਮਿਕਸ ਕਰਕੇ ਬੀਜਣੀ ਉਦੋਂ ਦੀ ਬਿਜਾਈ ਕਰਿਆ ਜੇ। ਨੋਰਮਲ ਆਪਾਂ ਖਾਦਾਂ ਪਾਉਣੀਆਂ ਨੇ, ਉੱਤੇ ਜਿਹੜੀਆਂ ਮੈਂਗਨੀਜ਼ ਜ਼ਿੰਕ, ਮੈਂ ਕੋਰ 'ਤੇ ਮੈਂਗਨੀਜ਼ ਦੀ ਅਤੇ ਉਦੋਂ ਬਾਅਦ ਮੈਂਗਨੀਜ਼ ਜ਼ਿੰਕ ਕਲੀ ਦਾ ਪਾਣੀ ਯੂਰੀਆ, ਦੋ ਸਪਰੇਆਂ ਕਰ ਦਿਓ। ਗੋਭ ਟਾਈਮ ਜਾ ਕੇ ਆਪਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ, ਕਿਉਂਕਿ ਭਾਰ ਦਾਣੇ ਦਾ ਵਜਨ, ਦਾਣੇ ਦਾ ਸਾਈਜ਼ ਜਿਹੜੀ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਆ ਉਹ ਬੜਾ ਜਿਹੜਾ ਹੈਗਾ ਮੈਟਰ ਕਰਦੀ ਹੈ, ਬੜਾ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਅਤੇ ਤੁਸੀਂ ਝਾੜ ਮੰਨ ਕੇ ਚੱਲੋ ਕਿ ਜਿਹੜਾ ਤੀਹ ਪਲੱਸ ਤਾਂ ਬੜੀ ਆਸਾਨੀ ਦੇ ਨਾਲ, ਬਾਕੀ ਪਰਮਾਤਮਾ ਦੀ ਕਿਰਪਾ ਚਾਹੀਦੀ, ਮੌਸਮ ਜਿਹੜਾ ਫੇਵਰੇਬਲ ਹੁੰਦਾ ਤਾਂ ਆਪਣੀ ਮਿਹਨਤ ਅਤੇ ਮੌਸਮ ਦੋਵੇਂ ਰਲ ਕੇ ਕੰਬੀਨੇਸ਼ਨ ਹੈ ਜਿਹੜਾ ਹੁਣ ਕਣਕ ਵੀ ਜਿਹੜੀ ਹੈਗੀ ਹੈ ਬੱਤੀ ਕੁਇੰਟਲ ਪਲੱਸ ਹੋਣ ਲੱਗ ਪਈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।